ਇਹ ਚੀਜ਼ ਵੀ ਜ਼ਰੂਰੀ ਹੈ, ਗਰਮੀ ਬਹੁਤ ਜ਼ਰੂਰੀ ਹੈ। ਪ੍ਰਕਿਰਤੀ ਉਹੀ ਚੀਜ਼ ਚੜ ਛੱਡਦੀ ਹੈ ਜਿਹਨੂੰ ਜਿਹੜੀ ਚੀਜ਼ ਮਨੁੱਖ ਨੂੰ ਚਾਹੀਦੀ ਹੈ, ਠੀਕ ਹੈ। ਜੇ ਠੰਡ ਆ ਤੇ ਠੰਡ ਵੀ ਚਾਹੀਦੀ ਹੈ, ਗਰਮੀ ਆ ਤੇ ਗਰਮੀ ਵੀ ਚਾਹੀਦੀ ਹੈ, ਸਮਝਦੇ ਆ ਨਾ? ਇਹ ਨਹੀਂ ਕਿ ਉਹ ਉਹ ਉਹੀ ਛੱਡੀ ਜਾਂਦੀ ਨਾ, ਇਹਦਾ ਕੋਈ ਮਤਲਬ ਹੈ ਤਾਂ ਕਰਕੇ ਇਹ ਚੀਜ਼ਾਂ ਹੋ ਰਹੀਆਂ, ਠੀਕ ਹੈ। ਬਾਕੀ ਰਹੀ ਗੱਲ ਲੱਗਣ ਦੀ, ਗਰਮੀ ਤਾਂ ਲੱਗਦੀ ਹੈ ਜੇ ਤੁਸੀਂ ਆਪਦੇ ਮਨ ਨੂੰ ਸੋਹਲ ਬਣਾ ਲਿਆ, ਆਪਦੇ ਆਪ ਨੂੰ ਸੋਹਲ ਬਣਾ ਲਿਆ। ਤੇ ਜੇ ਤੁਸੀਂ ਇਹ ਚੀਜ਼ਾਂ ਨੂੰ ਹੰਢਾਉਣ ਲੱਗ ਗਏ ਤੇ ਫਿਰ ਮੈਂ ਦੇਖ ਰਿਹਾ ਰੋਡ ਤੇ ਕਦੇ ਕਦੇ ਜਾਂਦਾ ਬਈ ਲੇਡੀਜ਼ ਵੀ ਕੰਮ ਕਰੀ ਜਾਂਦੀਆਂ ਰੋਡ ਤੇ ਬੈਠੀਆਂ, ਬੂਟਿਆਂ ਦੀ ਕਟਿੰਗ ਹੋ ਰਹੀ ਹੈ ਰੋਡ ਦੇ ਉੱਤੇ। ਕਦੇ ਕਦੇ ਮੈਂ ਹੈਰਾਨ ਹੁੰਦਾ ਜਦੋਂ ਮੈਂ ਦੁਬਾਰਾ ਮੁੜਦਾ ਦੁਪਹਿਰੇ, ਤੇ ਮੈਨੂੰ ਐਂ ਲੱਗਦਾ ਹੁੰਦਾ ਵੀ ਆਹ ਬੰਦੇ ਵੀ ਹੈਗੇ ਯਾਰ, ਅੰਦਰ ਇੰਨਾ ਜਨੂਨ ਆ, ਇੰਨਾ ਜੋਸ਼ ਹੈ, ਇੰਨੀ ਦ੍ਰਿੜਤਾ ਹੈ, ਠੀਕ ਹੈ। ਤੇ ਆਪਣੀ ਜਿਹੜੀ ਆਹ ਸਪੋਰਟਸਮੈਨੀ ਆ, ਇਹ ਤਾਂ ਹੈ ਹੀ ਇਸ ਤਰ੍ਹਾਂ ਦੀ ਹੈ ਬਈ ਬਹੁਤ ਜ਼ਿਆਦਾ ਮਤਲਬ ਤੁਸੀਂ ਉਹ ਚੀਜ਼ ਰੱਖ ਸਕਦੇ ਆ ਆਪਦੇ ਅੰਦਰ। ਤਕਲੀਫ ਦਾ ਕੋਈ ਮਤਲਬ ਹੀ ਨਹੀਂਗਾ, ਭਾਵੇਂ ਦੀ ਗਰਮੀ ਆ ਸਰਦੀ ਆ, ਕੋਈ ਪਰਵਾਹ ਹੀ ਨਹੀਂ ਕਿਸੇ ਕਿਸਮ ਦੀ, ਸਮਝਦੇ ਆ ਨਾ? ਤੇ ਜੇ ਝੱਲਣ ਯੋਗ ਬਣ ਗਿਆ ਮਨ ਤੁਹਾਡਾ, ਤੇ ਫਿਰ ਕਿਸੇ ਵੀ ਫੀਲਡ ਦੇ ਵਿੱਚ ਕੰਮ ਕਰਦੇ ਆ ਪਾਸ ਹੋਵੋਗੇ। ਤੇ ਜੇ ਮਨ ਝੱਲਣ ਯੋਗ ਨਹੀਂ ਬਣਿਆ, ਪਹਿਲਾਂ ਹੀ ਡਿੱਗ ਪਿਆ, ਪਹਿਲਾਂ ਹੀ ਮੰਨ ਗਿਆ ਵੀ ਨਹੀਂ ਇਹ ਤਾਂ ਗਰਮੀ ਬਹੁਤ ਆ, ਇਹ ਤਾਂ ਠੰਡ ਬਹੁਤ ਆ, ਇਹ ਤਾਂ ਕੰਮ ਬਾਹਲਾ ਕਰਨਾ ਪੈਂਦਾ, ਇਹ ਤਾਂ ਐਂ ਕਰਨਾ ਪੈਂਦਾ, ਤੇ ਫਿਰ ਕਿਸੇ ਫੀਲਡ ਦੇ ਵਿੱਚ ਵੀ ਕੰਮ ਕਰਦੇ ਆ ਕਾਮਯਾਬੀ ਹੋਣੀ ਨਹੀਂ। ਜਿੱਥੇ ਮਰਜ਼ੀ ਵੰਡੀ ਚੱਲਿਓ ਕੁਛ ਜਾ ਜੂ ਕੇ, ਫਲਾਣੇ ਥਾਂ ਮੈਂ ਵੰਡਿਆ ਆ, ਫਲਾਣੇ ਥਾਂ ਕਰ ਲਿਆ, ਕੁਛ ਨਹੀਂ ਹੋਣਾ, ਕਿਉਂਕਿ ਮਨ ਦੇ ਤਹਿਤ ਆ ਸਭ ਕੁਛ। ਜਿੰਨੀ ਕਿਰਿਆ ਸਾਰੀ ਮਨ ਦੇ ਤਹਿਤ ਆ। ਮਨ ਜੀਤੇ ਜਗ ਜੀਤਾ। ਮਨ ਨੂੰ ਜਿੱਤ ਲਿਆ, ਮਨ ਨੂੰ ਪਾ ਲਿਆ ਤੇ ਗੱਲ ਬਣ ਗਈ, ਸਮਝਦੇ ਆ ਨਾ? ਜੋ ਚੀਜ਼ ਪ੍ਰਕਿਰਤੀ ਦੇ ਵਿੱਚ ਬਣਦੀ ਆ ਉਹ ਕਬੂਲ ਕਰਿਆ ਕਰੋ। ਗਰਮੀ ਆ ਤੇ ਕੋਈ ਗੱਲ ਨਹੀਂ, ਸਰਦੀ ਆ ਤੇ ਕੋਈ ਗੱਲ ਨਹੀਂ, ਹਨੇਰਿਓਂ ਉੱਠਣਾ ਪੈਂਦਾ ਤੇ ਕੋਈ ਗੱਲ ਨਹੀਂ, ਡਿਊਟੀ ਕਰਨੀ ਹੈ, ਇਹ ਤੁਹਾਡੀ ਡਿਊਟੀ ਹੈ। ਜਿਵੇਂ ਮੇਰੀ ਡਿਊਟੀ ਹੈ, ਮੈਂ ਉੱਥੋਂ ਆ ਜਾਂਦਾ, ਮੈਨੂੰ ਪਤਾ ਵੀ ਮੇਰੀ ਡਿਊਟੀ ਹੈ। ਹੰਬਿਆਂ ਥੱਕਿਆ, ਲੱਤ ਦੁਖਦੀ ਹੈ, ਮਸਲ ਦੁਖਦਾ, ਮੇਰੇ ਦੁਖਦੇ ਨਹੀਂ ਕਿਤੇ, ਦੁਖਦੇ ਆ ਬੈਕ ਤੇ ਮਸਲ ਮੇਰੇ। ਜਦੋਂ ਮੈਂ ਜ਼ਿਆਦਾ ਇਹਨਾਂ ਦੇ ਨਾਲ ਧੱਕਾ ਕਰਦਾ ਤੇ ਪੰਦਰਾਂ ਪੰਦਰਾਂ ਦਿਨ ਮੈਨੂੰ ਪਤਾ ਇਹਨੂੰ ਕਰਨਾ ਪੈਂਦਾ। ਖੁਸ਼ੀ ਕਿਹਾ ਕਰੋ ਮੇਰੇ ਕੋਲੇ ਕੋਲੇ ਜੇ ਬੈਠ ਕੇ ਬਾਈ ਆਏ ਜੇ ਹੋ ਗਿਆ ਇੰਨਾ ਕੁ, ਚੱਲਣ ਦਿਓ। ਕੋਈ ਮਾੜੀ ਮੋਟੀ ਸ਼ੋਲਡਰ ਹੈ ਚੱਲਣ ਦਿਓ, ਮਾੜੀ ਮੋਟੀ ਲੱਤ ਦੁਖਦੀ ਚੱਲਣ ਦਿਓ, ਕੋਈ ਗੱਲ ਨਹੀਂ, ਰਿਕਵਰੀ ਅੰਦਰ ਹੋ ਰਹੀ ਹੈ। ਤੁਹਾਡੇ ਅੰਦਰ ਰਿਕਵਰੀ ਕਰਨ ਵਾਲੇ ਸਿਸਟਮ ਲੱਗਿਆ ਹੋਇਆ, ਆਪਣੇ ਆਪ ਹੋ ਰਹੀ ਹੈ। ਤੇ ਜੇ ਕਿਤੇ ਥੋੜਾ ਜਿਹਾ ਗੌਰ ਹੋਰ ਕਰੋ, ਮਨ ਸਿਆਣਾ ਹੋ ਜੇ, ਤੇ ਉਹ ਉਹ ਜਿਹੜਾ ਚੀਜ਼ ਕਰ ਰਹੇ ਆ ਰਿਕਵਰੀ, ਉਹ ਬਹੁਤ ਜ਼ਿਆਦਾ ਪਾਵਰਫੁੱਲ ਹੋ ਜਾਂਦੇ, ਉਹਨਾਂ ਨੂੰ ਉਤਸ਼ਾਹ ਮਿਲ ਜਾਂਦਾ ਕਿ ਇਨਸਾਨ ਬਹੁਤ ਸਿਆਣਾ ਯਾਰ, ਸਮਝਦੇ ਆ ਨਾ? ਨਿਡਰਤਾ ਹੈਗੀ ਆ, ਤੇ ਜਿਹੜੀ ਪੰਦਰਾਂ ਦਿਨਾਂ 'ਚ ਸੱਟ ਹਟਣੀ ਆ ਉਹ ਸੱਤਾਂ ਦਿਨਾਂ ਦੇ ਵਿੱਚ, ਮਨ ਦੀ ਨਿਡਰਤਾ, ਕਿਉਂਕਿ ਮਨ ਨੇ ਮੈਸੇਜ ਦੇਣਾ ਨਾ ਉਹਨਾਂ ਕਾਰੀਗਰਾਂ ਨੂੰ। ਤੇ ਜੇ ਮਨ ਕਹਿੰਦਾ ਵੀ ਨਾ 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 ਹਟਣੀ ਨਹੀਂ, ਤੇ ਫਿਰ ਹਟਣੀ ਵੀ ਨਹੀਂ ਗੀ, ਕਿਉਂਕਿ ਮਨ ਦਾ ਮੈਸੇਜ ਆ ਉਹਨਾਂ ਕਾਰੀਗਰਾਂ ਨੂੰ, ਤੁਸੀਂ ਮਤਲਬ ਉਹ ਢਿੱਲੇ ਪੈ ਗਏ, ਸਮਝਦੇ ਆ?
ਮਨ ਨੂੰ ਕਰੜਾ ਰੱਖਣਾ। ਜੇ ਮਨ ਨੂੰ ਕਰੜਾ ਰੱਖਦੇ ਆ, ਥੋੜੀ ਬਹੁਤੀ ਇੰਜਰੀ ਹੁੰਦੀ ਹੈ, ਕੋਈ ਮਸਲ ਦੁਖਦਾ ਹੈ ਗੋਡੇ ਗਿੱਟੇ ਦਾ, ਤੇ ਚੱਲਣਾ ਹੈ, ਛੁੱਟੀ ਨਹੀਂ ਮਾਰਨੀ। ਬਹੁਤ ਚਿਰ ਦੀ ਗੱਲ ਆ, ਮੈਂ ਬੁੱਗੀਪੁਰੇ ਕੈਂਪ ਲੱਗਿਆ ਸੀ, ਸਾਰੇ ਭਰਿਆ ਹੋਇਆ ਸੀ ਕੈਂਪ ਪੂਰਾ, ਤੇ ਮੇਰੇ ਜਾਂਦਾ ਹੋਇਆ ਦੇ ਐਕਸੀਡੈਂਟ ਹੋ ਗਿਆ ਨਾਨਕਸਰ ਤੋਂ ਗੁਰੂਸਰ ਕੋਲੇ ਐਂ ਕਰਕੇ। ਇੱਕ ਕੁੱਤਾ ਸੀ ਕਾਲਾ, ਮੂਹਰੇ ਆ ਗਿਆ ਤੇ ਮੈਂ ਡਿੱਗ ਪਿਆ। ਮੇਰਾ ਮੋਢਾ ਥੋੜਾ ਜਿਹਾ ਹੋ ਗਿਆ, ਐਂ ਚੱਕਿਆ ਨਹੀਂ ਸੀ ਜਾਂਦਾ, ਰਗੜਾਂ ਵੱਜ ਗਈਆਂ। ਤੇ ਮੈਂ ਕੋਈ ਵੀ ਛੁੱਟੀ ਨਹੀਂ ਹੋਣ ਦਿੱਤੀ, ਜਮਾਂ ਹੀ ਬਿਲਕੁਲ ਕੋਈ ਨਹੀਂ। ਸਾਰਾ ਛਿੱਲਿਆ ਗਿਆ, ਆਹ ਚੀਜ਼ ਛਿੱਲੀ ਗਈ ਸੀ ਇੱਥੋਂ, ਆਹ ਚੀਜ਼, ਇੱਕ ਵੀ ਛੁੱਟੀ ਨਹੀਂ ਹੋਣ ਦਿੱਤੀ। ਦੂਜੇ ਦਿਨ ਡਿਊਟੀ ਤੇ ਆਇਆ ਔਰ ਲਗਾਤਾਰ ਇੱਕ ਮਹੀਨਾ ਮੈਂ ਮੋਢਾ ਐਂ ਕਰ ਐਂ ਰੱਖ ਕੇ ਤੇ ਐਂ ਪ੍ਰੈਕਟਿਸ ਕਰਾਤੀ, ਚਾਹ ਦਾ ਕੱਪ ਨਹੀਂ ਸੀ ਫੜਿਆ ਜਾਂਦਾ, ਸਮਝਦਾ? ਕੋਈ ਵੀ ਛੁੱਟੀ ਨਹੀਂ। ਔਰ ਬਹੁਤ ਬੰਦਿਆਂ ਨੇ ਕਿਹਾ ਮੈਨੂੰ, ਸਟਾਰ ਸੀ ਜਿਹੜੇ, ਵੀ ਬਾਈ ਛੁੱਟੀਆਂ। ਮੈਂ ਕਿਹਾ ਨਹੀਂ, ਕੋਈ ਮਤਲਬ ਨਹੀਂ, ਲੰਘ ਜਾਣਾ ਸਮੇਂ ਨੇ, ਤੁਹਾਡੀ ਜ਼ਿੰਦਗੀ ਨੇ ਵੀ ਤੁਰਿਆ ਜਾਣਾ ਹੈ, ਅੱਜ ਹੋਰ ਕੱਲ ਹੋਰ। ਜਿਵੇਂ ਇਸ ਗਰਾਊਂਡ ਦੇ ਵਿੱਚ ਆਪਾਂ ਨੂੰ ਕਿੰਨੇ ਦਿਨ ਲੰਘੇ, ਮਹੀਨਾ ਲੰਘਣ ਵਾਲਾ, ਫਿਰ ਅਗਲਾ ਮਹੀਨਾ ਲੰਘ ਜਾਣਾ। ਅਗਰ ਤੁਸੀਂ ਕਰ ਲਓਗੇ, ਗੱਲ ਸਮਝ ਚ ਆ ਗਈ, ਤੇ ਉਹਦਾ ਬੈਨੀਫਿਟ ਮਿਲਣਾ ਹੈ। ਤੁਸੀਂ ਨਾ ਕੀਤਾ, ਵਿਹਲੇ ਬੈਠ ਕੇ ਤਾਸ਼ ਖੇਡਣ ਲੱਗੇ, ਗੱਲਾਂ ਮਾਰਨ ਲੱਗੇ, ਆਲਸੀ ਮਨ ਕਰਕੇ ਲੇਟ ਹੋ ਗਏ, ਤੇ ਜ਼ਿੰਦਗੀ 'ਚ ਲੇਟ ਦੀ ਜਿਹੜੀ ਹੋਣਾ ਹੈ। ਮੈਂ ਕਦੇ ਕਦੇ ਕਹਿੰਦਾ ਹੁੰਦਾ ਨਾ, ਤੁਸੀਂ ਜੇ ਦਸ ਮਿੰਟ ਲੇਟ ਹੁੰਦੇ ਆ ਜਾਂ ਨਹੀਂ ਆਉਂਦੇ, ਤੇ ਤੁਸੀਂ ਤਾਂ ਉਹਨੂੰ ਮਾਮੂਲੀ ਵਿੱਚ ਲੈ ਲਿਆ, ਮਾਮੂਲੀ 'ਚ, ਪਰ ਉਹ ਚੀਜ਼ ਦਾ ਮਨ ਆਦੀ ਹੋ ਜਾਂਦਾ ਤੇ ਸਾਰੀ ਜ਼ਿੰਦਗੀ ਲੇਟ ਰੱਖਦਾ ਬੰਦੇ ਨੂੰ, ਪਤਾ ਹੀ ਨਹੀਂ ਲੱਗਦਾ। ਬੰਦਾ ਪਤਾ ਕੀ ਤੇ ਤੁਹਮਤ ਲਾਉਂਦਾ ਦੂਜਿਆਂ ਤੇ ਵੀ ਨਹੀਂ ਯਾਰ, ਕਦੇ ਕਦੇ ਆਪਦੇ ਮਨ ਤੇ ਤੁਹਮਤ ਲਾਈ ਨਹੀਂ ਵੀ ਮੈਂ ਤਾਂ ਲੇਟ ਆ ਯਾਰ, ਮੈਂ ਕਾਹਤੋਂ ਨਹੀਂ ਜਾਂਦਾ ਗਰਾਊਂਡ 'ਚ, ਮੈਂ ਕਾਹਤੋਂ ਨਹੀਂ ਫਿਜ਼ੀਕਲ ਤੇ ਫਿੱਟ? ਕਦੇ ਕੀਤਾ ਸਵਾਲ? ਨਹੀਂ ਕੀਤਾ। ਕਦੇ ਆਪਦੀ ਬੋਲੀ ਤੇ ਕੀਤਾ ਵੀ ਮੈਂ ਐਂ ਕਾਹਤੋਂ ਬੋਲਦਾ? ਰਿਹਰਸਲ ਕਰਿਆ ਕਰੋ ਸ਼ੀਸ਼ੇ ਮੂਹਰੇ ਖੜ ਕੇ ਬੋਲੀ ਦੀ, ਐਕਟਿੰਗ ਕਰਿਆ ਕਰੋ, ਸਮਝਦੇ ਆ? ਜੇ ਐਕਟਿੰਗ ਸਿੱਖ ਗਏ ਬੋਲੀ ਦੀ, ਸਾਚੀ ਦੀ, ਜੀ ਕਹਿਣ ਦੀ, ਤੇ ਫਿਰ ਅੱਧਾ ਦੁੱਖ ਤਾਂ ਕੱਟਿਆ ਜਾਣਾ ਜ਼ਿੰਦਗੀ ਦੇ ਵਿੱਚ। ਤੇ ਜੇ ਉਦਮ 'ਚ ਰਹਿਣ ਸਿੱਖ ਗਏ, ਚਾਰ ਵਜੇ ਕਿਹਾ ਹੈ ਤੇ ਪੌਣੇ ਚਾਰ ਵਜੇ ਰੈਡੀ, ਬਗੈਰ ਅਲਾਰਮ ਤੋਂ, ਜੋ ਮਰਜ਼ੀ ਹੋ ਜੇ, ਲਾਈਟ ਆਵੇ ਨਾ ਆਵੇ, ਚਾਰ ਵਜੇ ਕਿਹਾ ਤੇ ਪੌਣੇ ਚਾਰ ਵਜੇ ਰੈਡੀ ਹੈ। ਇੱਕ ਵਜੇ ਕਿਹਾ ਤੇ ਪੌਣੇ ਇੱਕ ਵਜੇ ਰੈਡੀ ਹੈ। ਬਹੁਤ ਥਾਵਾਂ ਤੇ ਮੈਂ ਬੰਦਿਆਂ ਨੂੰ ਮੈਂ ਬੰਦਿਆਂ ਦੇ ਨਾਲ ਗਿਆ ਹਾਂ ਤੇ ਬੰਦੇ ਬਹੁਤ ਚੰਟ ਫੌਜੀ, ਤੇ ਜਦੋਂ ਮੈਂ ਨਾਲ ਸਾਥ ਦਿੱਤਾ ਤੇ ਮਤਲਬ ਫੌਜੀ ਪੂਰੇ ਪੱਕੇ ਹੁੰਦੇ ਆ ਡਿਸਪਲਨ ਦੇ ਵਿੱਚ ਪੂਰੇ, ਤੇ ਮੈਂ ਉਦੋਂ ਜ਼ਿਆਦਾ ਕਰੜਾ ਸੀ, ਸਮਝਦੇ ਆ ਨਾ? ਬੰਦਾ ਦੇਖ ਕਹਿੰਦਾ ਯਾਰ ਕਿੱਦਾਂ ਦਾ ਬੰਦਾ ਹੈ ਵੀ ਇਹ ਬੰਦਾ। ਮਤਲਬ ਕਹਿਣ ਦਾ ਕਿ ਜੇਕਰ ਤੁਸੀਂ ਅੰਦਰੋਂ ਸਟਰੋਂਗ ਕਰ ਲਿਆ, ਅੰਦਰੋਂ ਸਮਝ ਗਿਆ, ਮਨ ਸਹੀ ਹਰਕਤ ਮਾਰਨ ਲੱਗ ਗਿਆ, ਤੇ ਫਿਰ ਜ਼ਿੰਦਗੀ 'ਚ ਫੇਲ ਹੋਣ ਦਾ ਮਤਲਬ ਹੀ ਨਹੀਂਗਾ ਕੋਈ, ਕਿਉਂਕਿ ਜ਼ਿੰਦਗੀ ਤਾਂ ਇੱਕ ਵਾਰੀ ਮਿਲਦੀ ਆ ਨਾ। ਤੇ ਜ਼ਿੰਦਗੀ ਦੁੱਖਾਂ 'ਚ ਕੱਟ ਲਈ, ਫੇਲ ਹੋ ਕੇ ਕੱਟ ਲਈ, ਮਨ ਦੁਬਿਧਾ 'ਚ ਪੈ ਗਿਆ, ਚਿੰਤਾ 'ਚ ਕੱਟ ਲਈ, ਦੂਜੀ ਜ਼ਿੰਦਗੀ ਤਾਂ ਮਿਲਣੀ ਨਹੀਂ, ਮਿਲਣੀ ਨਹੀਂ। ਕਲੇਸ਼ 'ਚ ਕੱਟ ਲਈ, ਦੂਜੀ ਜ਼ਿੰਦਗੀ ਮਿਲਣੀ ਨਹੀਂ। ਕੋਈ ਗਲਤ ਕੰਮ ਕਰ ਲਿਆ, ਕਲੇਸ਼ ਪੈ ਗਿਆ, ਬੰਦਾ ਸਾਰੀ ਉਮਰ ਸੰਤਾਪ ਹੋ ਕੇ ਚਲਿਆ ਗਿਆ, ਦੂਜੀ ਜ਼ਿੰਦਗੀ ਮਿਲੂਗੀ? ਆਸ ਹੈਗੀ ਆ? ਨਹੀਂ, ਵਹਿਮ ਪਾਤਾ।
ਵਹਿਮ ਪਾਤਾ। ਇੱਕ ਹੀ ਜ਼ਿੰਦਗੀ ਹੈ ਔਰ ਧਰਤੀ ਸਵਰਗ ਹੈ। ਬ੍ਰਹਿਮੰਡ ਦੇ ਵਿੱਚ ਕਿੰਨੀਆਂ ਮਤਲਬ ਧਰਤੀਆਂ, ਕਿਤੇ ਸਵਰਗ ਨਹੀਂ, ਇੱਥੇ ਸਵਰਗ ਹੈ, ਇੱਥੇ ਉਤਪਤੀ ਹੋਈ ਹੈ ਇਨਸਾਨ ਦੀ, ਠੀਕ ਹੈ। ਸੋ ਇਸ ਤਰ੍ਹਾਂ ਕਰਕੇ ਇਹ ਚੀਜ਼ਾਂ ਛੋਟੀਆਂ ਛੋਟੀਆਂ ਹੈ, ਇਹਦੀ ਜੀਵਨ ਜਾਂਚ ਲੈ ਲੈਣੀ ਹੈ। ਜੇ ਇਹ ਚੀਜ਼ ਦੀ ਜਾਂਚ ਮਿਲ ਗਈ ਤੇ ਫਿਰ ਸਾਰੀ ਜ਼ਿੰਦਗੀ ਸੁੱਖ ਹੈ, ਕਿਉਂਕਿ ਜ਼ਿੰਦਗੀ ਤਾਂ ਸੁੱਖ ਵਾਸਤੇ ਪੈਦਾ ਹੋਇਆ ਨਾ ਆਪਾਂ। ਜੇ ਆਪਾਂ ਦੁਖੀ ਰਹੇ, ਚੀਟਿੰਗ ਹੀ ਕਰਦੇ ਰਹੇ, ਆਪਾਂ ਚਿੰਤਾ ਦੇ ਵਿੱਚ ਹੀ ਰਹੇ, ਤੇ ਫਿਰ ਜ਼ਿੰਦਗੀ ਤਾਂ ਇੱਕ ਹੀ ਮਿਲੀ ਆ, ਮੁੜ ਕੇ ਮਿਲਣੀ ਨਹੀਂ। ਕਿਹੜੀ ਆਸ ਕਰਦੇ ਆ ਅਗਲੇ ਸਮੇਂ ਦੀ, ਕਿਹੜੀ ਆਸ ਆਸ ਕਰਦੇ ਆ? ਹੁਣ ਵਾਲਾ ਸਮਾਂ ਤਾਂ ਲੰਘੀ ਜਾ ਰਿਹਾ ਔਰ ਸਮੇਂ ਦੀ ਸਪੀਡ ਆਏ ਆ। ਕਦੇ ਕਦੇ ਮੈਂ ਪਹਿਲਾਂ ਨਹੀਂ ਪਤਾ ਹੁੰਦਾ ਸੀ ਵੀ ਅੱਖ ਝਲਕਦੇ ਸਮਾਂ ਲੰਘ ਜਾਂਦਾ। ਸਿਆਣੇ ਬੰਦੇ ਕਿਤੇ ਮੈਂ ਸੁਣਦਾ ਸੀ, ਉਹ ਕਹਿੰਦੇ ਯਾਰ ਅੱਖ ਝਲਕ। ਅੱਜ ਮੇਰਾ ਪ੍ਰੈਕਟੀਕਲ ਹੋਇਆ ਵੀ ਯਾਰ ਇਹ ਤਾਂ ਲੰਘਦਾ ਵਾਕਿਆ ਹੀ ਸਹੀ ਗੱਲ ਹੈ। ਜਿੱਥੇ ਤੁਸੀਂ ਖੜੇ ਆ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ ਕਿਉਂਕਿ ਥਾਂ ਨੀਵਾਂ ਹੈ, ਜਵਾਨੀ ਦੇ ਦਿਨ ਆ, ਬਚਪਨ ਦੇ ਦਿਨ ਆ। ਜਿੱਥੇ ਮੈਂ ਖੜਾ ਥਾਂ ਬਹੁਤ ਉੱਚਾ ਤੇ ਮੈਨੂੰ ਦਿਖਾਈ ਦੇ ਰਿਹਾ ਯਾਰ ਮਗਰ ਸਮਾਂ ਹੀ ਨਹੀਂ ਬਚਿਆ ਮੇਰੇ ਕੋਲ। ਤਾਂ ਮੈਨੂੰ ਦਿਖਾਈ ਦੇ ਰਿਹਾ ਇਹ ਕਿ ਸਮਾਂ ਹੀ ਨਹੀਂ ਬਚਿਆ। ਤਾਂ ਖਿਡਾਰੀਆਂ ਨੂੰ ਮੈਂ ਕਹਿੰਦਾ ਹੁੰਦਾ, ਜਿਹੜੇ ਖਿਡਾਰੀ ਅਕੈਡਮੀਆਂ ਚਲੇ ਗਏ ਉਹਨਾਂ ਵਾਸਤੇ ਬਾਰਾਂ ਘੰਟੇ ਵੀ ਗਰਾਊਂਡ ਦੇ ਥੋੜੇ ਆ। ਮੂੰਹ ਦੀ ਬੋਲੀ ਇੰਨੀ ਸ਼ਿੰਗਾਰ ਲਓ, ਬੰਦਾ ਪਤਾ ਲੱਗੇ ਪੰਜਾਬ ਦੀ ਧਰਤੀ ਚੋਂ ਵੀ ਕੈਨੇਡਾ ਗਿਆ ਯਾਰ, ਇੰਨਾ ਇੰਨਾ ਸਪਾਲਟ, ਇੰਨੀ ਬੋਲੀ ਮੂੰਹ ਦੀ ਸ਼ੁੱਧ ਆ, ਇੰਨਾ ਜਿਹੜੀ ਚੀਜ਼ ਉੱਥੇ ਚਾਹੀਦੀ ਇੰਗਲਿਸ਼ ਫਰਾਟੇਦਾਰ ਚਾਹੀਦੀ, ਟਿਊਸ਼ਨਾਂ ਰੱਖੋ, ਪੜੋ ਜਾ ਕੇ ਕਿਸੇ ਦੇ ਪੈਰੀਂ ਡਿੱਗੋ। ਉਦੋਂ ਖੁੰਝ ਗਏ ਆ ਪਿੱਛੇ, ਕੋਈ ਗੱਲ ਨਹੀਂ, ਨਹੀਂ ਸੀ ਪਤਾ, ਪੇਰੈਂਟਸ ਨੂੰ ਨਹੀਂ ਸੀ ਪਤਾ, ਮੈਨੂੰ ਨਹੀਂ ਸੀ ਪਤਾ, ਮੇਰੇ ਕੋਲ ਜਾਗਰਤ ਘੱਟ ਸੀ, ਠੀਕ ਹੈ, ਸੰਸਕਾਰ ਮੁੱਢਲੇ ਨਹੀਂ ਸਹੀ ਮਿਲੇ, ਉਹ ਕੁਦਰਤ ਦਾ ਸਿਧਾਂਤ ਸੀ, ਜਿੱਥੇ ਪੈਦਾ ਹੋਣਾ ਉੱਥੇ ਹੀ ਪੈਦਾ ਹੋਇਆ। ਉਹਨਾਂ ਨੂੰ ਨਹੀਂ ਮੁੜ ਸਕਦੇ, ਮਾਪੇ ਨਹੀਂ ਛੱਡ ਸਕਦੇ, ਭੈਣ ਭਾਈ ਨਹੀਂ ਛੱਡ ਸਕਦੇ, ਪਿੰਡ ਨਹੀਂ ਛੱਡ ਸਕਦੇ, ਬਰਾਦਰੀ ਨਹੀਂ ਛੱਡ ਸਕਦੇ, ਉਹ ਤਾਂ ਹੋ ਗਿਆ ਕੁਦਰਤ ਦਾ ਸਿਧਾਂਤ। ਪਰ ਅੱਜ ਤੁਹਾਡੇ ਕੋਲੇ ਜਿਹੜੀ ਸਮਝ ਚੱਲ ਰਹੀ ਹੈ, ਇਹਨੂੰ ਬਦਲ ਸਕਦੇ ਆ, ਬਦਲ ਸਕਦੇ ਆ। ਜੇ ਬਾਹਰਲੇ ਮੁਲਕ ਦੀ ਚੁਆਇਸ ਰੱਖਦੇ ਆ, ਇੰਟਰਨੈਸ਼ਨਲ ਪਲੇਅਰ ਬਣ ਗਏ ਆ, ਵਾਰ-ਵਾਰ ਜਾਂਦੇ ਆ, ਤੇ ਬੋਲੀ ਬਹੁਤ ਜ਼ਿਆਦੇ ਮਿੱਠੀ, ਸ਼ੁੱਧ, ਵਿਹਾਰ ਪੂਰਾ ਸਹੀ, ਰਾਈਟ। ਅੱਛਾ, ਫਿਰ ਭਾਸ਼ਾ ਜਿਹੜੀਆਂ ਹਿੰਦੀ ਪਿਓਰ ਬਿਲਕੁਲ, ਇੰਗਲਿਸ਼ ਫਰਾਟੇਦਾਰ, ਕਿਉਂਕਿ ਜਦੋਂ ਇੱਥੋਂ ਟੱਪਦੇ ਆ ਤੇ ਏਅਰਪੋਰਟ ਦੇ ਅੰਦਰ ਦਾਖਲ ਹੁੰਦੇ ਆ, ਉਦੋਂ ਜੇ ਇੰਗਲਿਸ਼ ਦੇ ਵਿੱਚ ਗੱਲ ਕਰਦੇ ਆ ਤੇ ਥੋੜਾ ਜਿਹਾ ਲੱਗਦਾ ਵੀ ਬੰਦਾ ਹੈਗਾ, ਖੂਬਸੂਰਤ ਹੈਗਾ। ਜਿੰਨਾ ਮਰਜ਼ੀ ਸ਼ਿੰਗਾਰ ਲਓ, ਦਸ ਹਜ਼ਾਰ ਦੀ ਸ਼ਰਟ ਪਾਈ ਆ, ਤੁਹਾਨੂੰ ਗੱਲ ਨਹੀਂ ਆਉਂਦੀ, ਅਗਲੇ ਨੇ ਕਹਿਣਾ ਨਹੀਂ ਘੁੱਗੂ ਹੈ। ਤੇ ਕਦੇ ਕਦੇ ਮੈਨੂੰ ਕਹਿਣਾ ਪੈਂਦਾ ਕਿ ਚਾਲੀ ਲੱਖ ਦੀ ਗੱਡੀ ਹੁੰਦੀ ਹੈ, ਪਰ ਜਦੋਂ ਬੰਦਾ ਵਿੱਚੋਂ ਨਿਕਲਦਾ ਗੱਲ ਕਰਦਾ, ਫਿਰ ਮੇਰਾ ਮਤਲਬ ਇਹ ਹੁੰਦਾ, ਮੈਂ ਆਪਣੀ ਡਾਇਰੀ 'ਚ ਵੀ ਲਿਖਦਾ ਕਿ ਨਹੀਂ ਮੈਚਿੰਗ ਨਹੀਂ ਹੋਈ, ਮੈਚਿੰਗ ਨਹੀਂ ਹੋਈ। ਜੇ ਵਸਤੂ ਵਧੀਆ ਹੈ, ਫੋਰਚੂਨਰ ਨਾਲ ਹੈ, ਤੇ ਉਹਦੇ ਨਾਲ ਮੈਚਿੰਗ ਕਰਨੀ ਚਾਹੀਦੀ ਹੈ, ਤੁਹਾਡੀ ਆਵਾਜ਼, ਤੁਹਾਡੀ ਸਿਆਣਪ, ਤੁਹਾਡਾ ਸੰਜਮ, ਫਿਰ ਜਾ ਕੇ ਕਿਤੇ ਗੱਲ ਬਣਦੀ ਸੋਨੇ ਦੇ ਸੁਹਾਗੇ ਵਾਲੀ ਗੱਲ। ਜਿਵੇਂ ਕੋਈ ਇੰਟਰਨੈਸ਼ਨਲ ਪਲੇਅਰ ਬਣ ਜਾਂਦਾ, ਉਹਦੀਆਂ ਹਰਕਤਾਂ ਬਦਲ ਜਾਣੀਆਂ ਚਾਹੀਦੀਆਂ। ਬੰਦਾ ਕੈਨੇਡਾ 'ਚ ਖੇਡ ਕੇ ਆਉਂਦਾ, ਉਹਨੂੰ ਬਹੁਤ ਵੱਡੀ ਉਪਲਬਧੀ ਹੋਈ ਹੈ, ਉਹਨੇ ਬਹੁਤ ਤਰੱਕੀ ਕੀਤੀ ਹੈ। ਹਮ ਵਾਹਿਗੁਰੂ।
ਸਤਿਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਵਾਹਿਗੁਰੂ। ਚਲੋ ਲੈ ਵੀ ਕਿਹੜੇ ਤਿੰਨ ਆਉਣਗੇ। ਸ਼ਾਬਾਸ਼ ਸ਼ਾਬਾਸ਼, ਠੀਕ ਆ ਓਏ, ਠੀਕ ਆ ਓਏ, ਸ਼ਾਬਾਸ਼। ਨਾਨਕ ਤੇ ਵਾਂਗੂ ਚੱਲੇ ਖੇਤੀ ਛੁੱਟੀ ਨਾਲ। ਵਾਹਿਗੁਰੂ। ਤਿਆਰੀ ਸੁਣ ਲਾ। ਸ਼ਾਬਾਸ਼। ਹਾਂ, ਟੀ-ਸ਼ਰਟ ਪਾਸੇ ਰੱਖ ਕੇ ਆ ਜਾ ਕੇ। ਕਿਹਦੀ ਹੈ? ਪਾਸੇ ਰੱਖਿਆ, ਭੱਜ ਕੇ ਭੱਜ ਕੇ ਰੱਖਿਆ। ਸ਼ਾਬਾਸ਼, ਲੰਘ ਜਾ। ਗੱਡ ਓਏ, ਗੱਡ ਓਏ। ਬਸ ਇੱਕ ਇੱਕ ਗੇੜਾ ਪਿੱਛੇ ਨੂੰ ਮੁੜ ਕੇ ਲਾ ਕੇ ਆ ਜਾਓ ਵਿੱਚ, ਆ ਜਾਓ ਪਿੱਛੇ ਨੂੰ, ਪਿੱਛੇ ਨੂੰ ਮੁੜ ਕੇ ਇੱਕ ਗੇੜਾ ਲਾ ਕੇ ਵਿੱਚ ਹੀ ਆ ਜਾਓ, ਆ ਜਾਓ। ਸ਼ਾਬਾਸ਼, ਗੁੱਡ, ਸ਼ਾਬਾਸ਼।
ਗੁੱਡ ਓਏ, ਜਿੱਥੋਂ ਭੱਜੇ ਤੇ। ਵੈਰੀ ਗੁੱਡ, ਵੈਰੀ ਗੁੱਡ, ਆ ਗੁੱਡ ਹੈ ਸਾਨਾ, ਗੁੱਡ, ਸ਼ਾਬਾਸ਼, ਗੁੱਡ ਓਏ, ਲੰਘ ਜਾਣ ਦਿਓ। ਗੁੱਡ ਓਏ, ਸ਼ਾਬਾਸ਼, ਵੈਰੀ ਗੁੱਡ ਓਏ। ਆਜੋ, ਬਣਾ ਕੇ, ਬਣਾ ਕੇ, ਬਣਾ ਕੇ, ਸ਼ਾਬਾਸ਼। ਤੇ ਤੇਜ਼ ਨਹੀਂ ਤੁਰਨਾ, ਤੇਜ਼ ਨਹੀਂ ਤੁਰਨਾ, ਤੇਜ਼ ਨਹੀਂ ਤੁਰਨਾ, ਤੇਜ਼ ਨਹੀਂ ਤੁਰਨਾ, ਤੇਜ਼ ਨਹੀਂ ਤੁਰਨਾ। ਸਿੱਧਾ ਮਾਰ ਲਾਪਰੀ, ਸਿੱਧਾ ਮਾਰ, ਹਾਂ ਸਿੱਧਾ ਮਾਰ, ਸਿੱਧਾ ਝਣਕ ਆ ਦੇ ਬਸ। ਸਹੀ, ਬਿਲਕੁਲ ਸਹੀ। ਆਓ ਲਾ ਕੇ।
ਜਾਓ ਜਿਹਨੇ ਪਾਣੀ ਲਿਆ ਕਰਕੇ ਅੰਦਰੋਂ ਕੋਨਾ ਹੈਂਡਲ ਸਾਰਾ ਸਾਰਾ ਚੀਜ਼ ਕੱਢ ਲਿਆ, ਸਾਰੀ ਚੀਜ਼ ਕੱਢ ਲਿਆ। ਬਸ ਕੇ ਸ਼ਾਬਾਸ਼। ਸਾਈਡ ਆ। ਹੂੰ ਹੂੰ ਆ ਜਾ ਤੂੰ ਵੀ ਨਾਲ ਹੀ ਸਾਡੇ। ਜੰਪ ਪਤਾ ਤੈਨੂੰ ਮੈਂ ਦੱਸਦਾ, ਸਾਈਡ ਆ, ਠੀਕ ਆ। ਕਰੀ ਕਰਕੇ ਹਾਂ, ਟੱਚ ਆ, ਟੱਚ ਆ, ਟੱਚ ਆ, ਟੱਚ ਆ। ਹਾਂ, ਤੇ ਉਹਨੇ ਰੁਕ ਜਾਓ ਦਸ ਮਿੰਟ, ਫਿਰ ਲਾਲ ਗਏ ਆਪਾਂ ਉਦੋਂ ਹੀ ਲਿਆਵਾਂਗੇ ਉਸੇ ਵਕਤ ਹੀ। ਹਾਂ, ਉਦੋਂ ਹੀ ਗਿਆਨੀ ਆ ਜਾਣਗੇ। ਬਸ ਸ਼ਾਬਾਸ਼ ਸ਼ਾਬਾਸ਼।
ਲਾ ਕੇ ਦਿਖਾ, ਲਾ ਕੇ ਦਿਖਾ ਕੇ ਇੱਥੋਂ ਚੱਲ ਕੇ ਬਰਾਬਰ ਚੱਲਿਓ ਤਿੰਨੇ ਜਾਣੇ ਇਕੱਠੇ।
ਪਤਾ ਕਿਵੇਂ ਲਾਉਣੀ ਆ?
ਹਾਂ ਚੱਲ, ਹਾਂ ਹਾਂ ਗੁੱਡ, ਹਾਂ ਗੁੱਡ ਗੁੱਡ, ਹਾਂ ਗੁੱਡ।
ਜਦੋਂ ਪੂਰਾ ਬੈਠਾ ਤਾਂ ਬਹਿ ਜਾ ਕਰੋ।
ਪੰਦਰਾਂ ਇੱਕ ਤੇ ਲੱਗ ਗਏ, ਫਿਰ ਇੱਕ ਦੇ ਨਾਲ ਇੱਕ ਲੰਗੀ ਲੱਤ ਲੱਗਣੀ ਆ, ਇੱਕ ਲੱਤ ਤੇ, ਠੀਕ ਹੈ। ਫਿਰ ਇੱਕ ਇਹ ਲੱਗਣੀ ਆ, ਫਿਰ ਦੂਜੀ ਲੱਤ ਤੇ ਲੱਗਣੀ। ਨਹੀਂ, ਇੱਧਰ ਹੀ ਜਾਣਾ, ਇੱਧਰ ਹੀ ਜਾਣਾ, ਇੱਧਰ ਹੀ ਜਾਣਾ, ਉਧਰੋਂ ਹੀ ਲਾ ਕੇ ਜਾਣੀ। ਹਾਂ ਖਿੱਚ ਕੇ ਮਾੜੀ ਜਿਹੀ ਕਿੱਕ ਮਾਰਨੀ ਆ, ਮਾੜੀ ਜਿਹੀ ਕਿੱਕ ਮਾਰਨੀ। ਹਾਂ ਇੱਥੇ ਕਰਕੇ ਛੱਡਣਾ, ਇੱਥੇ ਕਰਕੇ ਛੱਡਣਾ। ਗੁੱਡ, ਹਾਂ ਗੁੱਡ। ਖਿੱਚ ਕੇ ਤਾਂ ਛਾਤੀ ਨਾਲ ਲਾ ਦਿਆ ਕਰੋ। ਗੁੱਡ। ਆ ਦੇ, ਆ ਦੇ, ਹੱਥ ਇਕੱਠ ਕਰੋ। ਲੈ ਕਰੋ। ਹਾਂ ਤੀਹ ਲਾਓ, ਵੀਹ ਲੱਗ ਜਾਣ, ਪੱਚੀ ਲੱਗ ਜਾਣ, ਕੋਈ ਨਾ। ਉਹ ਸਿੱਧੀ ਕਰਕੇ, ਬਿਲਕੁਲ ਸਿੱਧੀ, ਪਾਸੇ ਨੂੰ ਨਹੀਂ ਜਾਣੀ ਚਾਹੀਦੀ, ਐ ਸਿੱਧੀ ਖਿੱਚ ਕੇ, ਸਲੋ, ਬਿਲਕੁਲ ਸਲੋ, ਐ ਏਦਾਂ ਮਾੜਾ ਜਿਹਾ ਗਾਂਹ ਵਾਲੇ ਪਾਸੇ ਨੂੰ ਕਰਕੇ। ਹਾਂ ਪੰਜ ਉੱਤੇ ਆ, ਪੰਜ ਉੱਤੇ ਆ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼। ਬਸ ਵੱਡੀ ਲਾਂਗ ਆ, ਫੁੱਲ ਫੁੱਲ ਖਾਈ ਦੇਣਾ ਆਪਦੇ ਆਪ ਨੂੰ, ਫੁੱਲ ਫੁੱਲ ਵੱਡੀ ਲਾਂਗ। ਸ਼ਾਬਾਸ਼ ਸ਼ਾਬਾਸ਼। ਲੈ ਵੀ ਆਹ ਦੋ ਲੈਣਾ ਲਾਉਣਗੀਆਂ, ਉਸ ਕੋ ਬੈਠ ਕੇ ਬਾਰਾਂ ਲੱਗਣੀਆਂ, ਠੀਕ ਹੈ। ਇੱਕ ਸੈੱਟ ਬਾਰਾਂ ਹੈ, ਆਹ ਦੋਨੇ ਲੈਣਾ, ਠੀਕ ਹੈ। ਮੈਂ ਰੈਡੀ ਕਹੂੰਗਾ ਤੇ ਸਟਾਰਟ ਕਰ ਦੇਂਗਾ। ਤੁਸੀਂ ਨਹੀਂ ਲੱਗਣੀਆਂ ਹਜੇ, ਤੁਹਾਡੀਆਂ ਲੱਗਣੀਆਂ, ਤੁਸੀਂ ਰੁਕਣਾ, ਠੀਕ ਹੈ। ਬਾਰਾਂ ਹੈ, ਬਾਹਾਂ ਦੇ ਨਾਲ ਨਹੀਂ, ਬਾਹਾਂ ਇੱਥੇ ਖੜਨੀਆਂ ਚਾਹੀਦੀਆਂ, ਇੱਥੇ ਖੜਨੀਆਂ ਚਾਹੀਦੀਆਂ, ਐ ਐ ਐ ਨਹੀਂ ਲਾਉਣੀ, ਠੀਕ ਹੈ। ਇੱਥੇ ਰੱਖ ਕੇ, ਹਾਂ ਇੱਥੇ ਵੀ ਲਾ ਸਕਦੇ ਆ, ਇੱਥੇ ਰੱਖ ਕੇ ਵੀ ਲਾ ਸਕਦੇ ਆ, ਇੱਥੇ ਰੱਖ ਕੇ ਵੀ ਲਾ ਸਕਦੇ ਆ। ਬਾਹਾਂ ਦਾ ਜ਼ੋਰ ਨਹੀਂ ਲਾਉਣਾ। ਬਾਰਾਂ ਇੱਕ ਚ, ਰੈਡੀ ਸਟਾਰਟ। ਗੁੱਡ ਗੁੱਡ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼, ਗੁੱਡ, ਸ਼ਾਬਾਸ਼। ਬਾਰਾਂ ਗਿਣ ਕੇ, ਕਿਸੇ ਨੂੰ ਵੱਧ ਲੱਗ ਰਿਹਾ ਤਾਂ ਘੱਟ ਲਾ ਸਕਦੇ ਆ, ਪਰ ਬਾਰਾਂ ਸੈੱਟ ਬਾਰਾਂ ਦਾ ਹੈ। ਸ਼ਾਬਾਸ਼, ਗੁੱਡ, ਸ਼ਾਬਾਸ਼, ਗੁੱਡ ਓਏ, ਗੁੱਡ ਓਏ, ਸ਼ਾਬਾਸ਼, ਵੈਰੀ ਗੁੱਡ, ਸ਼ਾਬਾਸ਼। ਹਾਂ ਰੈਡੀ ਸਟਾਰਟ। ਦਸ ਹੈ, ਗੁੱਡ, ਸ਼ਾਬਾਸ਼। ਲੈ ਵੀ ਭਲਵਾਨੀ ਬਾਰਾਂ ਹੈ, ਖੁੱਚਾਂ ਨਾਲ ਲੱਗਣੀਆਂ ਚਾਹੀਦੀਆਂ ਬਿਲਕੁਲ। ਗੁੱਡ ਓਏ, ਗੁੱਡ ਓਏ, ਗੁੱਡ ਓਏ, ਸ਼ਾਬਾਸ਼। ਗੁੱਡ ਓਏ, ਗੁੱਡ ਓਏ। ਸਿੱਧੇ, ਠੀਕ ਹੈ ਨਾ? ਭਲਵਾਨੀ ਆ ਨਾ ਉੱਠ ਬੈਠ ਕੇ ਸਿੱਧੇ ਆ ਤੇ ਬਾਈ ਆ ਸਿੱਧੇ, ਪਹਿਲੇ ਸੈੱਟ ਤੇ ਬਾਈ ਆ। ਰੈਡੀ, ਸਟਾਰਟ। ਸਿੱਧੇ ਆ, ਬਿਲਕੁਲ ਸਿੱਧੇ। ਇੱਕ, ਦੋ, ਬਾਈ ਗਿਣ ਕੇ, ਬਾਈ ਗਿਣ ਕੇ। ਗੁੱਡ ਓਏ, ਗੁੱਡ ਓਏ। ਤੇ ਤੂੰ ਲੋਅਰ ਲਾਇਆ ਹੀ ਨਹੀਂ ਓਏ, ਕੀ ਚੱਕਰ ਹੈ? ਗੁੱਡ ਓਏ, ਗੁੱਡ ਓਏ, ਸ਼ਾਬਾਸ਼। ਵੈਰੀ ਗੁੱਡ, ਵੈਰੀ ਗੁੱਡ, ਸ਼ਾਬਾਸ਼। ਲੈ ਵੀ ਰੈਡੀ। ਹਾਂ, ਸ਼ਾਬਾਸ਼। ਬਾਈ ਹੈ, ਬਾਈ ਆ, ਗਿਣ ਕੇ ਬਾਈ, ਸ਼ਾਬਾਸ਼। ਬਾਰਾਂ ਹੈ, ਸ਼ਾਬਾਸ਼। ਹਾਂ, ਸਿੱਧੀ, ਬਿਲਕੁਲ ਸਿੱਧੀ ਲਾਈਨ ਤੇ ਖੁੱਲੀ ਭੋਰਾ, ਇੱਕੋ ਜਿਹੀਆਂ ਲਾਈਨਾਂ ਪਤਾ ਲੱਗੇ ਵੀ ਠੀਕ ਹੈ, ਠੀਕ ਹੈ ਵੈ। ਹਾਂ, ਵੈਰੀ ਗੁੱਡ, ਸਿੱਧੀ ਹੋਵੇ, ਵੈਰੀ ਗੁੱਡ। ਆ ਦੇ, ਆ ਦੇ, ਆ ਦੇ, ਕਰ ਜਾ, ਮੈਂ ਰੈਡੀ ਕਹੂੰਗਾ। ਆ ਭਲਵਾਨੀ ਆ, ਖੁੱਚਾਂ ਨਾਲ ਆਉਣੀਆਂ ਚਾਹੀਦੀਆਂ। ਰੈਡੀ, ਸਟਾਰਟ। ਪੰਦਰਾਂ ਹੈ, ਸੈੱਟ ਤੇ ਪੰਦਰਾਂ ਹੈ। ਵੈਰੀ ਗੁੱਡ ਓਏ, ਖੁੱਚਾਂ ਨਾਲ ਆਉਣੀਆਂ ਚਾਹੀਦੀਆਂ। ਵੈਰੀ ਗੁੱਡ, ਸ਼ਾਬਾਸ਼, ਸ਼ਾਬਾਸ਼। ਜੀ ਤੋਂ ਜਿੰਨੇ ਲੱਗਦੇ ਠੀਕ ਆ, ਪਰ ਸੈੱਟ ਦੇ ਪੰਦਰਾਂ ਹੈ। ਗੁੱਡ ਓਏ, ਗੁੱਡ ਓਏ, ਸ਼ਾਬਾਸ਼। ਗੁੱਡ, ਸ਼ਾਬਾਸ਼। ਗੁੱਡ ਓਏ ਮਨਪ੍ਰੀਤ, ਗੁੱਡ ਓਏ, ਗੁੱਡ ਓਏ, ਗੁੱਡ ਓਏ, ਸ਼ਾਬਾਸ਼, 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 ਸ਼ਾਬਾਸ਼। ਸੋਲਾਂ ਸੈੱਟ ਆਊਗਾ ਸਿੱਧਾ ਸੋਲਾਂ ਦਾ। ਵੈਰੀ ਗੁੱਡ, ਸ਼ਾਬਾਸ਼। ਗੁੱਡ ਗੁੱਡ। ਹਾਂ, ਲੈ ਵੀ ਸੋਲਾਂ ਸੈੱਟ ਆਊਗਾ ਸੋਲਾਂ ਦਾ, ਸ਼ਾਬਾਸ਼।
ਸ਼ਾਬਾਸ਼ ਸ਼ਾਬਾਸ਼। ਸਿੱਧਾ ਰੱਖਣਾ ਬਿਲਕੁਲ। ਹਾਂ, ਰੈਡੀ, ਦਸ। ਮੂੰਹ ਨੂੰ ਝੁਕਿਆ ਨਾ ਕਰੋ, ਸਿੱਧੇ ਲਿਆ ਕਰੋ, ਬਿਲਕੁਲ ਸਿੱਧੇ ਇੱਥੇ ਇੱਥੇ। ਅੱਠ ਹੋਰ ਆਉਣਗੇ ਭਲਵਾਨੀ, ਅੱਠ ਆਉਣਗੇ। ਸ਼ਾਬਾਸ਼ ਸ਼ਾਬਾਸ਼। ਛੱਡੀ ਓਏ ਹਵਾ ਮਾੜੀ ਜੀ, ਸ਼ਾਬਾਸ਼। ਹਾਂ, ਨਿਗਾਹ ਰੱਖਦਾ ਮੈਂ ਵੀ।